ਸਰਦਾਰ ਸੁਖਬੀਰ ਸਿੰਘ ਬਾਦਲ ਉਹਨੇ ਆਪਣਾ ਕੰਮ ਹੀ 5 ਸਟਾਰ ਹੋਟਲ ਤੋਂ ਸ਼ੁਰੂ ਕੀਤਾ। ਸਰਕਾਰ ਦੀਆਂ ਨੀਤੀਆਂ ਦੇ, ਸਰਕਾਰ ਦੀਆਂ ਪਾਲਿਸੀਆਂ ਆਪਣੇ ਹਿਸਾਬ ਨਾਲ ਡਰਾਫਟ ਕਰਾਉਣੀਆਂ, ਸਰਕਾਰ ਤੋਂ ਫਾਇਦੇ ਲੈਣੇ ਤੇ ਆਪਣਾ ਕਾਰਪੋਰੇਟ ਕੰਮ ਨੂੰ ਅੱਗੇ ਵਧਾਉਣਾ। ਪੰਜਾਬ ਦੀ ਰਾਜਨੀਤੀ ਦੇ ਉੱਤੇ ਬਹੁਤ ਜ਼ਬਰਦਸਤ ਤਰੀਕੇ ਨਾਲ ਭਾਰੂ ਪੈ ਗਿਆ। But BJP the vote percentage Punjab 'ਚ ਇਸ ਵਾਰ ਜ਼ਰੂਰ ਵਧੇਗਾ।
ਬੀਜੇਪੀ ਦਾ ਕਾਂਗਰਸੀਕਰਨ ਹੋ ਰਿਹਾ ਆ ਵਿਚਾਰਧਾਰਕ ਲੈਵਲ ਦੇ ਉੱਤੇ, ਕੈਂਡੀਡੇਟਸ ਦੇ ਲੈਵਲ ਦੇ ਉੱਤੇ। ਜਿੰਨੇ ਕਾਂਗਰਸ ਦੇ ਲੀਡਰ ਸੀ, ਸਾਰੇ ਇਕੱਠਿਆਂ ਕਰਕੇ ਬੀਜੇਪੀ ਵੜ ਲਏ।
ਜਦੋਂ ਕੁੱਤ ਕਲੇਸ਼ ਹੋਵੇ ਨਾ, ਕੁੱਤ ਕਲੇਸ਼ ਚੋਂ ਬੰਦਾ ਕਹਿੰਦਾ, ਛੱਡੋ ਯਾਰ, ਨਿਕਲੋ ਬਾਹਰ ਚਲੀਏ, ਘੱਟੋ ਘੱਟ ਤੀਜੀ ਚੌਥੀ ਵਾਰ ਮੈਂ ਐਮਪੀ ਬਣਦਾ ਵਾਂ, ਘੱਟੋ ਘੱਟ ਮੈਂ ਉੱਤੇ ਕੇਂਦਰ ਸਰਕਾਰ ਦਾ ਆਨੰਦ ਤਾਂ ਮਾਣ ਲਾਂਗਾ। ਆਮ ਆਦਮੀ ਪਾਰਟੀ ਦੇ ਇੱਕੋ ਇੱਕ ਲੋਕ ਸਭਾ ਦੇ ਮੈਂਬਰ ਸੁਸ਼ੀਲ ਰਿੰਕੂ ਅਸਤੀਫਾ ਦੇ ਕੇ ਬੀਜੇਪੀ, ਟਿਕਟ ਮਿਲੀ ਹੋਈ ਛੱਡ ਕੇ ਬੀਜੇਪੀ ਚਲੇ ਗਏ ਨੇ। ਜਿਹੜੇ ਬੰਦਿਆਂ ਨੇ ਸੱਤਾ ਹੰਢਾਈ ਹੋਵੇ, ਉਹਨਾਂ ਕੋਲ ਆਪੋਜੀਸ਼ਨ ਨਹੀਂ ਹੰਢਾਈ ਜਾਂਦੀ। ਹੁਣ ਤਾਂ ਯਾਰ ਜਿਹੜੀ ਸੋਚ ਇਹ ਬਣ ਗਈ ਹੈ ਕਿ ਮੈਂ ਆਪਣੀ ਕੁਰਸੀ ਕਿੱਦਾਂ ਬਚਾਣੀ ਹੈ ਤੇ ਮੈਂ ਆਪਣਾ ਜਿਹੜਾ ਆਪਣਾ ਰਾਜਨੀਤਿਕ ਕੈਰੀਅਰ ਜਾਂ ਆਪਣੀ ਕਾਰ ਤੇ ਝੰਡੀ ਕਿਵੇਂ ਲਾਉਣੀ ਹੈ। ਡਿਸਪਲਿਨ ਇਸ ਟਾਈਮ ਹੈਗੀ ਨਾ ਪਾਰਟੀ, ਉਹ ਬੀਜੇਪੀ 'ਚ ਡਿਸਪਲਿਨ ਜ਼ਿਆਦਾ ਦਿਖਦਾ ਪਿਆ।
ਤੇ ਜੇ ਬੀਜੇਪੀ ਜ਼ਿਆਦਾ ਡਿਸਪਲਿਨਡ ਹੈਗੀ ਹੈ, ਤੇ ਫਿਰ ਉਹ ਇਹੀ ਪਾਰਟੀਆਂ ਦੇ ਨੁਮਾਇੰਦੇ ਕਾਹਨੂੰ ਚੱਕਦੀ ਪਈ ਹੈ? ਉਹਨਾਂ ਨੂੰ ਕੀ ਲੋੜ ਪਈ ਇਹਨਾਂ ਦੀ?
ਜੇ ਕੋਈ ਚੰਗਾ ਉਹਨਾਂ ਨੂੰ ਲੀਡਰ ਆਏਗਾ ਜਾਂ ਕੋਈ ਬੰਦਾ ਆਪਣਾ ਭਵਿੱਖ ਦੇਖ ਕੇ ਬੀਜੇਪੀ ਵੱਲ ਆਉਣਾ ਚਾਹੇਗਾ, ਤੇ ਦਰਵਾਜ਼ਾ ਕਿਉਂ ਨਹੀਂ ਖੁੱਲੇਗਾ ਉਹਦਾ? ਰਵਨੀਤ ਬਿੱਟੂ ਤਿੰਨ ਵਾਰ ਐਮਪੀ ਰਿਹਾ, ਉਹ ਚ ਕੈਲੀਬਰ ਨਹੀਂ ਸੀ, ਪਾਰਟੀ ਪ੍ਰਧਾਨ ਬਣਾ ਦਿੰਦੇ ਉਹਨੂੰ। ਕਿਹੜੇ ਲੀਡਰ ਨੇ ਕਹਿਤਾ ਰਿਜ਼ਾਈਨ ਕਰ ਦਿਓ? ਕਿਹੜੇ ਲੀਡਰ ਨੇ ਚੈਲੰਜ ਕਰਤਾ ਵੀ ਤੁਸੀਂ ਜੁਆਇਨ ਕਰਾ ਕੇ ਇਹਨੂੰ ਟਿਕਟ ਦੇ ਦਿੱਤੀ ਜੀ?
ਇਹ ਉਹੀ ਲੋਕ ਨੇ ਜਿਹੜੇ ਬੀਜੇਪੀ 'ਚ ਹੁਣ ਆਏ ਨੇ, ਜਿਨ੍ਹਾਂ ਨੇ ਆਪਣੀ ਪਾਰਟੀ ਨਾਲ ਗੱਦਾਰੀ ਕੀਤੀ। ਕਹਿ ਦਈਏ ਕਿ ਇਹ ਬਾਗੀ ਲੀਡਰ ਨੇ। ਬਾਗੀ ਜਿਹੜੇ ਪਾਰਟੀ ਛੱਡ ਕੇ ਆਏ ਨੇ, ਉਹ ਡਿਸਪਲਿਨਡ ਪਾਰਟੀ 'ਚ ਆ ਕੇ ਕਿਸ ਤਰ੍ਹਾਂ ਡਿਸਪਲਿਨਡ ਹੋ ਜਾਣਗੇ? ਇਹ ਸਮਝ ਨਹੀਂ ਆਉਂਦਾ।
ਦੇਖੋ, ਇਹ ਕਰਨਾ ਪੈਣਾ।
ਕਿ ਜਦੋਂ ਦਾ ਚਰਨਜੀਤ ਸਿੰਘ ਚੰਨੀ ਦਾ ਨਾਮ ਸਾਹਮਣੇ ਆ ਰਿਹਾ ਹੈ, ਉਦੋਂ ਦਾ ਚੌਧਰੀ ਪਰਿਵਾਰ ਖਾਸ ਤੌਰ ਦੇ ਉੱਤੇ ਇਹ ਤੈਸ਼ ਦੇ ਵਿੱਚ ਹੈ। ਉਹ ਕਹਿੰਦਾ ਕਿ ਭਾਈ ਅਸੀਂ
ਇੱਥੇ ਦੇਖੋ ਤੁਸੀਂ, ਇਹੀ ਡਿਸਪਲਿਨ ਹੈ ਨਾ।
ਸੰਨ੍ਹ ਤਾਂ ਲੱਗੀ ਹੈ ਕਿਤੇ ਨਾ ਕਿਤੇ। ਹੁਣ ਕੀ ਆਹ ਮੰਨ ਲਈਏ ਕਿ ਕਾਂਗਰਸ ਸਮਝ ਗਈ ਹੈ ਕਿ ਇਹ ਪਰਿਵਾਰ ਜਿਤਾ ਹੀ ਨਹੀਂ ਸਕਦਾ?
ਸੰਨ੍ਹ ਦੀ ਗੱਲ ਨਹੀਂ, ਦੇਖੋ ਪਾਰਟੀ ਦਾ ਇੱਕ ਸਰਵੇ ਵੀ ਹੁੰਦਾ। ਉਹਨਾਂ ਨੂੰ ਲੱਗਿਆ ਕਿ ਚਰਨਜੀਤ ਚੰਨੀ ਇੱਥੇ ਫਾਈਟ ਜਿੱਤ ਸਕਦਾ ਆਰਾਮ ਨਾਲ, ਇਹ ਸੀਟ ਨਹੀਂ ਤਾਂ ਹਾਰ ਸਕਦੀ ਹੈ, ਇਸ ਕਰਕੇ ਉਹਨਾਂ ਨੇ ਚਰਨਜੀਤ ਚੰਨੀ ਨੂੰ ਦੇ ਦਿੱਤੀ।
ਸਿਆਸਤ ਕਿੱਧਰ ਨੂੰ ਮੋੜ ਲੈ ਰਹੀ ਹੈ? ਚੋਣਾਂ ਤੋਂ ਪਹਿਲਾਂ ਕੀ ਦੇਖ ਰਹੇ ਹੋ?
ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਜਿਵੇਂ ਵੱਧ ਰਹੀ ਹੈ ਔਰ ਰਿਜ਼ਲਟਸ ਜਿਹੜੇ ਆ ਉਹ ਕਾਫੀ ਸ਼ੌਕਿੰਗ ਵੀ ਹੋ ਸਕਦੇ ਆ।
ਪੰਜਾਬ ਦੇ ਵਿੱਚ ਸਿਆਸੀ ਹਾਲਾਤ ਵੇਖਣੇ ਬਹੁਤ ਜ਼ਰੂਰੀ ਨੇ, ਉਹਨਾਂ ਨੂੰ ਘੋਖਣਾ ਬਹੁਤ ਜ਼ਰੂਰੀ ਹੈ। ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਇਹਨਾਂ ਚੋਣਾਂ ਤੋਂ ਪਹਿਲਾਂ ਬਹੁਤ ਕੁਝ ਵਾਪਰ ਰਿਹਾ ਹੈ, ਸ਼ਾਇਦ ਪਹਿਲਾਂ ਨਾਲੋਂ ਜ਼ਿਆਦਾ ਹੀ ਵਾਪਰ ਰਿਹਾ। ਜੋ ਹਾਲਾਤ ਫਿਲਹਾਲ ਪੰਜਾਬ 'ਚ ਬਣੇ ਹੋਏ ਨੇ, ਜਿਵੇਂ ਲੀਡਰ ਇਧਰੋਂ ਉਧਰ ਛਾਲਾਂ ਮਾਰਨ ਲੱਗੇ ਹੋਏ ਨੇ, ਇਸ ਤੋਂ ਆਹ ਸਾਫ਼ ਪ੍ਰਤੀਤ ਹੁੰਦਾ ਹੈ ਕਿ ਕਿਤੇ ਵੀ ਕੋਈ ਵੀ ਵਿਚਾਰਧਾਰਾ ਕੰਮ ਨਹੀਂ ਕਰ ਰਹੀ। ਇੱਕ ਥਾਂ ਦੇ ਉੱਤੇ ਇੱਕ ਸੀਨੀਅਰ ਜਰਨਲਿਸਟ ਹਮੀਰ ਸਿੰਘ ਨੇ ਇੱਕ ਗੱਲ ਆਖੀ ਸੀ ਕਿ ਹੁਣ ਸਿਆਸਤ ਫਲੈਟ ਹੋ ਗਈ ਹੈ। ਹੁਣ ਉਹੀ ਪ੍ਰਤੀਤ ਹੋਣ ਲੱਗ ਗਿਆ ਕਿ ਸਿਆਸਤ ਫਲੈਟ ਹੁੰਦੀ ਨਜ਼ਰ ਆ ਰਹੀ ਹੈ। ਖੈਰ, ਜੋ ਹਾਲਾਤ ਨੇ ਪੰਜਾਬ ਦੀ ਸਿਆਸਤ ਦੇ, ਗੱਲਬਾਤ ਕਰਦੇ, ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਲਾਤ ਤਾਂ ਚਲੋ ਮੰਨੇ ਜਾਂਦੇ ਸੀਗੇ ਕਿ ਚੋਣਾਂ ਆਉਣ ਤੋਂ ਪਹਿਲਾਂ ਪਹਿਲਾਂ ਹੁੰਦੇ ਆ ਹੁਣ, ਪਰ ਇਹ ਟਪੂਸੀਆਂ ਜ਼ਿਆਦਾ ਹੀ ਵੱਧ ਗਈਆਂ ਨੇ, ਤੀਬਰ ਹੋ ਗਈਆਂ ਨੇ, ਇਧਰੋਂ ਉਧਰਲਾ ਸਿਲਸਿਲਾ ਵਾਧੂ ਹੋ ਗਿਆ। ਤੁਹਾਨੂੰ ਕੀ ਲੱਗਦਾ?
ਸਾਹਿਬ ਸਿੰਘ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਬਈ ਹਿੰਦੁਸਤਾਨ ਦੀ ਜਿਹੜੀ ਹਕੂਮਤ ਹੈ, ਉਹ ਕਿਸ ਪਾਰਟੀ ਦੀ ਹੈ, ਉਹ ਬੜੀ ਮਾਇਨੇ ਰੱਖਦੀ ਹੈ। ਹੁਣ ਜਦੋਂ ਹਿੰਦੁਸਤਾਨ 'ਚ ਇੱਕ ਮਜ਼ਬੂਤ ਸਰਕਾਰ ਹੋਵੇ ਤੇ ਨਿਸ਼ਚਿਤ ਤੌਰ ਦੇ ਉੱਤੇ ਸਰਮਾਏਦਾਰਾਂ ਨੂੰ, ਪਹਿਲੀ ਗੱਲ ਤਾਂ ਇਹ ਹੈਗੀ ਆ, ਹੁਣ ਜਿਹੜੀਆਂ ਰਾਜਨੀਤੀ ਕੁਰਸੀਆਂ ਹੈਗੀਆਂ ਨਾ, ਉਹ ਗਰੀਬ ਲੋਕਾਂ ਤੋਂ ਉੱਠ ਕੇ ਉੱਪਰ ਗਏ ਲੀਡਰਾਂ ਦੀਆਂ ਨਹੀਂ ਆ, ਇਹ ਅਰਿਸਟੋਕਰੇਟ ਲੋਕਾਂ ਦੀਆਂ, ਜਿਨ੍ਹਾਂ ਨੂੰ ਮੈਂ ਅਰਿਸਟੋਕਰੇਟ ਵਰਡ ਕਹਿੰਦਾ। ਇਹ ਉੱਤੋਂ ਦਾ ਨਹੀਂ ਆਉਂਦੇ ਨੇ ਹੁਣ, ਜਿੰਦੇ ਕੋਲ 500 ਕਰੋੜ ਹੈ, 400 ਕਰੋੜ ਹੈ, ਜਿੰਨੇ ਘੁਟਾਲੇ ਕੀਤੇ ਆ, ਸਭ ਸਿਆਸਤ ਦੇ ਵਿੱਚ ਤੁਰੇ ਆਉਂਦੇ ਨੇ। ਪਹਿਲਾਂ ਸਿਆਸਤ ਹੁੰਦੀ ਸੀ ਬਹੁਤ ਚੰਗੇ ਲੋਕਾਂ ਦੀ, ਜ਼ਮੀਨ ਤੋਂ ਉੱਠ ਕੇ ਲੀਡਰ ਉੱਪਰ ਜਾਂਦਾ ਸੀ ਤੇ ਉੱਪਰ ਜਾ ਕੇ ਆਪਣਾ ਨਾਂ ਬਣਾਉਂਦਾ ਸੀ, ਲੋਕ ਪਸੰਦ ਕਰਦੇ ਸੀ। ਜਦੋਂ ਦੇਖੋ ਹਿੰਦੁਸਤਾਨ ਆਜ਼ਾਦ ਹੋਇਆ, ਤੁਸੀਂ ਚੌਧਰੀ ਪਰਿਵਾਰ ਤੋਂ, ਆਪਾਂ ਜਲੰਧਰ ਤੋਂ ਗੱਲ ਕਰ ਲੈਂਦੇ ਹਾਂ, ਫਿਰ ਤੁਸੀਂ ਸਮਝ ਆ ਜਾਊਗੀ ਤੁਹਾਨੂੰ। ਮਾਸਟਰ ਗੁਰਬੰਤਾ ਸਿੰਘ ਆਜ਼ਾਦੀ ਤੋਂ ਪਹਿਲਾਂ ਦੇ ਉਹ ਲੀਡਰ ਸੀ ਜਿਹੜੇ ਦਲਿਤਾਂ ਦੇ ਵਿੱਚ ਸਿੱਖਿਆ ਦੀ ਕ੍ਰਾਂਤੀ ਨੂੰ ਲੈ ਕੇ ਆਉਂਦੇ ਸੀ। ਉਹਨਾਂ ਨੇ ਸਿਆਸਤ ਲਿਆਂਦੀ, ਬੂਟਾ ਲਾਇਆ, ਜਿੱਤੇ ਚੋਣ, ਪੰਜਾਬ ਦੇ ਮੰਤਰੀ ਵੀ ਬਣੇ। ਬਾਅਦ ਦੇ ਵਿੱਚ ਉਹਨਾਂ ਦੇ ਪੁੱਤਰ ਆ ਗਏ ਚੌਧਰੀ ਜਗਜੀਤ ਸਿੰਘ। ਜਿੱਤਦੇ ਰਹੇ, ਜਿੱਤਦੇ ਰਹੇ। ਇੱਕ ਟਾਈਮ ਆਇਆ ਚੌਧਰੀ ਜਗਜੀਤ ਸਿੰਘ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਲੋਕਲ ਬਾਡੀ ਮੰਤਰੀ ਸੀ। ਸਿਟੀ ਸੈਂਟਰ ਸਕੈਮ, ਤਿੰਨ ਚਾਰ ਵੱਡੇ ਵੱਡੇ ਸਕੈਮ ਹੋਏ ਔਰ ਜਿਹੜੇ ਦਲਿਤਾਂ ਦੇ ਮਸੀਹਾ ਲੋਕ ਜਿਨ੍ਹਾਂ ਨੂੰ ਮੰਨਦੇ ਸੀ ਬਈ ਇਹ ਦਲਿਤਾਂ ਦੇ ਮਸੀਹਾ ਨੇ, ਉਹੀ ਲੋਕਾਂ ਦੇ ਮਨ ਦੇ ਵਿੱਚ ਵਿਲਨ ਬਣ ਗਏ ਔਰ ਹਾਰ ਗਏ ਚੋਣ। ਲੋਕਾਂ ਨੇ ਕਰਤਾਰਪੁਰ ਤੋਂ ਚੋਣ ਹਰਾਤੀ, ਇੱਕ ਵਾਰ ਨਹੀਂ, ਦੋ ਵਾਰ ਹਾਰੇ। ਉਸ ਤੋਂ ਬਾਅਦ ਉਹ ਰੱਬ ਨੂੰ ਪਿਆਰੇ ਹੋ ਗਏ। ਲੇਕਿਨ ਗੱਲ ਇਹ ਹੈ ਕਿ ਯਾਨੀ ਕਹਿਣ ਦਾ ਇਹ ਮਤਲਬ ਹੈ, 2002, 3, 4 ਤੋਂ ਬਾਅਦ ਸਿਆਸਤ ਦੇ ਵਿੱਚ ਜਿਹੜਾ ਵਾ ਉਹ ਜਿਹੜੀ ਕ੍ਰਾਂਤੀ ਵਾਲੀਆਂ ਸੋਚ ਸੀ, ਕ੍ਰਾਂਤੀਕਾਰੀ ਸੋਚ ਸੀ, ਉਹ ਖਤਮ ਹੁੰਦੀ ਗਈ, ਪੈਸੇ ਵਾਲੀ ਸੋਚ ਜਿਹੜੀ ਆ ਹਾਵੀ ਹੋ ਗਈ। ਫਿਰ ਲੀਡਰ ਕਿੱਦਾਂ ਦੇ ਵਿੱਚ ਸਿਆਸੀ ਪਾਰਟੀਆਂ ਚ ਆ ਗਏ ਜੀ? ਇਹ ਜਨਤਾ ਲੈਂਡ ਪ੍ਰਮੋਟਰ ਕੁਲਵੰਤ ਸਿੰਘ। ਦੇਖੋ, ਕੁਲਵੰਤ ਸਿੰਘ ਮੋਹਾਲੀ ਦੇ ਮੇਅਰ ਬਣੇ। ਤੁਹਾਨੂੰ ਮੈਂ ਦੱਸਦਾ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸਰਕਾਰ ਸੀ, ਇਹ ਆਜ਼ਾਦ ਜਿੱਤੇ, ਆਜ਼ਾਦ ਨੂੰ ਮੇਅਰ ਬਣਾਤਾ। ਤੁਸੀਂ ਸੋਚ ਸਕਦੇ ਹੋ, ਅਕਾਲੀ ਦਲ ਰੂਲਿੰਗ ਪਾਰਟੀ ਨੇ ਇੱਕ ਆਜ਼ਾਦ ਬੰਦੇ ਨੂੰ ਸਮਰਥਨ ਦੇ ਕੇ ਉਹਨੂੰ ਮੇਅਰ ਬਣਾਤਾ। Is it possible in history?
ਕਰਤਾ। ਉਹ ਇੱਕ ਬਹੁਤ ਵੱਡੇ ਸਰਮਾਏਦਾਰ ਸੀ। ਸਰਮਾਏ ਦੇ ਵਿੱਚੋਂ ਹੀ ਐਨ.ਕੇ. ਸ਼ਰਮਾ ਨਿਕਲ ਕੇ ਆ ਗਏ, ਸਰਮਾਏ ਦੇ ਵਿੱਚੋਂ ਟਰਾਈਡੈਂਟ ਗਰੁੱਪ ਨਿਕਲ ਕੇ ਆ ਗਿਆ, ਸਰਮਾਏ ਦੇ ਵਿੱਚੋਂ ਹੋਰ ਵੱਡੇ ਵੱਡੇ ਜਿਹੜੇ ਸਰਮਾਏਦਾਰ ਲੋਕ ਸੀ, ਉਹ ਰਾਜਨੀਤੀ ਦੇ ਵਿੱਚ ਆ ਗਏ ਤੇ ਉਹਨਾਂ ਨੇ ਆ ਕੇ ਕਬਜ਼ਾ ਕਰ ਲਿਆ। ਜਿਹੜੀ ਜ਼ਮੀਨੀ ਪੱਧਰ ਤੋਂ, ਗੁਰਦੁਆਰਿਆਂ ਦੀ ਸੋਚ ਤੋਂ, ਸੱਥਾਂ ਦੀ ਸੋਚ ਤੋਂ, ਪਿੰਡਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਚੋਂ ਲੈ ਕੇ ਨਿਕਲਦੇ ਸੀਆਂ ਪਾਰਟੀਆਂ, ਭਾਵੇਂ ਉਹ ਕਾਂਗਰਸ ਸੀ, ਭਾਵੇਂ ਅਕਾਲੀ ਦਲ ਸੀ, ਭਾਵੇਂ ਹੋਰ ਸੀ, ਉਹ ਸਾਰੀਆਂ 7 ਸਟਾਰ ਪਾਰਟੀਆਂ ਬਣ ਗਈਆਂ। ਹੋਇਆ ਕਿ ਸਮਾਜ ਦੇ ਵਿੱਚ ਜਿਹੜੀ ਲੋਕਾਂ ਦੀ ਪੱਖੀ ਸੋਚ ਹੈ, ਉਹ ਖਤਮ ਹੁੰਦੀ ਗਈ ਤੇ ਰਾਜਨੀਤੀ ਵਿੱਚ ਇਹ ਹੋ ਗਿਆ ਕਿ ਮੈਨੂੰ ਕਿੱਥੋਂ ਫਾਇਦਾ ਮਿਲਦਾ, ਮੇਰਾ ਕਾਰੋਬਾਰ ਕਿੱਥੋਂ ਚੱਲਦਾ, ਮੇਰਾ ਕਾਰੋਬਾਰ। ਕਾਰੋਬਾਰ ਵਰਡ ਨੂੰ ਬੜੇ ਧਿਆਨ ਨਾਲ ਸੁਣਨਾ ਪਏਗਾ। ਕਾਰੋਬਾਰ ਵਰਡ ਸਰਕਾਰ ਦੀਆਂ ਨੀਤੀਆਂ ਦੇ, ਸਰਕਾਰ ਦੀਆਂ ਪਾਲਿਸੀਆਂ ਆਪਣੇ ਹਿਸਾਬ ਨਾਲ ਡਰਾਫਟ ਕਰਾਉਣੀਆਂ, ਸਰਕਾਰ ਤੋਂ ਫਾਇਦੇ ਲੈਣੇ ਤੇ ਆਪਣਾ ਕਾਰਪੋਰੇਟ ਕੰਮ ਨੂੰ ਅੱਗੇ ਵਧਾਉਣਾ। ਇਹ ਸੋਚ ਪੰਜਾਬ ਦੀ ਰਾਜਨੀਤੀ ਦੇ ਉੱਤੇ ਬਹੁਤ ਜ਼ਬਰਦਸਤ ਤਰੀਕੇ ਨਾਲ ਭਾਰੂ ਪੈ ਗਈ।
ਤੱਕ ਸੱਤਾ ਹੀ ਸਾਂਭ ਲਈ ਇਸ ਸੋਚ ਨੇ।
ਸੱਤਾ ਸਾਂਭ ਲਈ। ਜੇ ਆਪਾਂ ਕਹੀਏ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਦੋਨਾਂ ਦੀ ਤੁਲਨਾ ਕਰੋ, ਦੋਨਾਂ ਦੇ ਕੰਮ ਦੀ ਤੁਲਨਾ ਕਰੋ, ਦੋਨਾਂ ਦੇ ਲੋਕਾਂ ਦੇ ਪੱਖੀ ਤੇ ਲੋਕਾਂ ਦੀ ਤੇ ਸੋਚ ਤੇ ਪੰਥਕ ਸੋਚ ਦੀ ਤੁਲਨਾ ਕਰੋ। ਤੁਸੀਂ ਦੇਖੋਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਿੰਡਾਂ ਦੇ ਮੰਜਿਆਂ ਤੋਂ ਬਹਿ ਕੇ ਪੰਜ ਵਾਰ ਸੂਬੇ ਦਾ ਮੁੱਖ ਮੰਤਰੀ ਬਣਿਆ। ਸਰਦਾਰ ਸੁਖਬੀਰ ਸਿੰਘ ਬਾਦਲ ਉਹਨੇ ਆਪਣਾ ਕੰਮ ਹੀ 5 ਸਟਾਰ ਹੋਟਲ ਤੋਂ ਸ਼ੁਰੂ ਕੀਤਾ ਔਰ ਉਹ ਕਰਦੇ ਕਰਦੇ ਉਹਨਾਂ ਨੇ ਆਪਣਾ ਕਾਰਪੋਰੇਟ ਇੱਕ ਖੜਾ ਕਰ ਲਿਆ। ਸੋ ਇਹ ਇਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ, ਕਾਂਗਰਸ ਦੇ ਵਿੱਚ ਵੀ ਬਥੇਰੇ ਲੀਡਰ ਨੇ ਜਿਨ੍ਹਾਂ ਨੇ ਆਪਣਾ ਕਾਰੋਬਾਰ ਸਰਕਾਰਾਂ ਦੇ ਨਾਲ ਮਿਲ ਕੇ ਚਲਾਇਆ। ਔਰ ਮਜਬੂਰੀਆਂ ਹੋ ਜਾਂਦੀਆਂ ਜਦੋਂ ਕੇਂਦਰ ਸਰਕਾਰ ਬੜੀ ਮਜ਼ਬੂਤ ਹੈ, ਨਰਿੰਦਰ ਮੋਦੀ ਦੀ ਸਰਕਾਰ ਮਜ਼ਬੂਤ ਹੈ, ਸਰਵੇਖਣ ਦੱਸ ਰਹੇ ਨੇ ਕਿ ਤੀਜੀ ਵਾਰ ਜਿਹੜੇ ਹੈ ਨਰਿੰਦਰ ਮੋਦੀ ਦੀ ਸਰਕਾਰ ਹਿੰਦੁਸਤਾਨ 'ਚ ਆ ਰਹੀ ਹੈ, ਤੇ ਨਿਸ਼ਚਿਤ ਤੌਰ ਤੇ ਜਿਨ੍ਹਾਂ ਨੇ ਆਪਣਾ ਕਾਰੋਬਾਰੀ ਲਾਹਾ ਲੈਣਾ ਹੈ, ਜਿਨ੍ਹਾਂ ਨੇ ਫਾਇਦਾ ਲੈਣਾ ਹੈ, ਜਿਨ੍ਹਾਂ ਨੇ ਅੱਗੋਂ ਇਹ ਸੋਚਦੇ ਨੇ ਯਾਰ ਕਿੰਨੇ ਸਾਲ ਅਸੀਂ ਓਪੋਜੀਸ਼ਨ 'ਚ ਜਿੰਦਾਬਾਦ ਮੁਰਦਾਬਾਦ ਕਰਾਂਗੇ, ਸੋ 15 ਸਾਲ 10 ਸਾਲ ਤੱਕ ਅੱਗੇ ਸਿਆਸਤ ਦੇ ਬੀਤ ਗਏ, ਹੋਰ 5 ਸਾਲ ਬੀਤ ਗਏ, ਉਸ ਤੋਂ ਬਾਅਦ ਤਿੰਨ ਕੁ ਟਰਮਾਂ ਹੁੰਦੀਆਂ ਲੋਕ ਦਿੰਦੇ ਆ, ਚੌਥੀ ਕੁ ਟਰਮ ਵੇਲੇ ਲੋਕੀ ਕਹਿੰਦੇ ਪੂੰਝ ਯਾਰ ਪਰੇ ਕਰੋ ਇਹਨੂੰ, ਬੋਰ ਹੋ ਜਾਂਦੇ ਲੋਕ ਯਾਰ, ਚਿਹਰੇ ਤੋਂ ਹੀ ਬੋਰ ਹੋ ਜਾਂਦੇ ਆ, ਲੋਕਾਂ ਨੂੰ ਪਤਾ ਲੱਗ ਜਾਂਦਾ ਛੱਡ ਯਾਰ। ਹੁਣ ਇਸ ਕਰਕੇ ਟਾਈਮ ਹੁੰਦਾ, ਉਹ ਕਹਿੰਦੇ ਯਾਰ ਚਲੋ ਸਾਡੀਆਂ ਦੋ ਟਰਮਾਂ ਹੋ ਗਈਆਂ, ਤੀਜੀ ਟਰਮ ਫਿਰ ਓਪੋਜੀਸ਼ਨ 'ਚ ਲੋਕ ਸਭਾ 'ਚ 40 ਬੰਦਿਆਂ 'ਚ ਬੈਠ ਕੇ ਗੁਜ਼ਾਰਾ ਕਰਾਂਗੇ, ਬੀਜੇਪੀ 'ਚ ਲਈ ਜਾਈਏ, ਆਨੰਦ ਮਾਣੀਏ, ਕੁਛ ਲਾਹਾ ਮਿਲਦਾ ਲਈਏ, ਕੋਈ ਕਮਿਟਮੈਂਟ ਮਿਲਦੀ ਲਈਏ, ਕੋਈ ਫਾਇਦਾ ਮਿਲਦਾ ਲਈਏ। ਕਹਿਣ ਦਾ ਮਤਲਬ ਹੈ ਕਿ ਲੋਕਾਂ ਦੇ ਵਿੱਚ ਹੁਣ ਓਪੋਜੀਸ਼ਨ 'ਚ ਬੈਠ ਕੇ ਗੱਲ ਕਰਨ ਦਾ ਸੰਯਮ ਨਹੀਂ ਰਿਹਾ। ਜਿਹੜੇ ਬੰਦਿਆਂ ਨੇ ਸੱਤਾ ਹੰਢਾਈ ਹੋਵੇ, ਉਹਨਾਂ ਕੋਲ ਓਪੋਜੀਸ਼ਨ ਨਹੀਂ ਹੰਢਾਈ ਜਾਂਦੀ, ਉਹ ਨਹੀਂ ਹੰਢਾਈ ਜਾਂਦੀ। ਸੋ ਇਸ ਕਰਕੇ ਜ਼ਿਆਦਾ ਜਿਹੜਾ ਵਾ ਬੀਜੇਪੀ ਵੱਲ ਰੁਝਾਨ ਵੱਧ ਗਿਆ। ਦੂਸਰਾ, ਬੀਜੇਪੀ ਦੀਆਂ ਆਪਣੀਆਂ ਪਾਲਿਸੀਜ਼ ਬੜੀਆਂ ਸਟਰੋਂਗ ਹੈ, ਅਨੁਸ਼ਾਸਨ ਦੀ ਪਾਰਟੀ। ਹੁਣ ਯਾਰ ਆਪਾਂ ਗੱਲ ਕਰਦੇ ਹਾਂ, ਦੇਖੋ, ਅਕਾਲੀ ਦਲ ਤੇ ਕਾਂਗਰਸ ਪੰਜਾਬ ਦੇ ਵਿੱਚ ਅਨਡਿਸਿਪਲਿਨਡ ਹੋਈ ਪਈ ਹੈ ਇਸ ਟਾਈਮ। ਆਮ ਆਦਮੀ ਪਾਰਟੀ ਵੀ ਅਨਡਿਸਿਪਲਿਨਡ ਹੀ ਹੋਈ ਪਈ ਹੈ। ਕੁੰਵਰ ਵਿਜੇ ਪ੍ਰਤਾਪ ਦਾ ਕੱਲ੍ਹ ਦਾ ਸਟੇਟਮੈਂਟ ਦੇਖ ਲਓ, ਉਹ ਕਹਿੰਦੇ ਜੀ ਮੈਂ ਅੱਜ ਦੇ ਦਿਨ ਨੌਕਰੀ ਤੋਂ ਅਸਤੀਫਾ ਦਿੱਤਾ ਸੀ ਔਰ ਅੱਜ ਦੇ ਦਿਨ ਹੀ ਬਰਗਾੜੀ ਦੇ ਤੇ ਕੋਟਕਪੂਰਾ ਦੇ ਇਨਸਾਫ ਲਈ ਮੈਂ ਅਸਤੀਫਾ ਦਿੱਤਾ ਸੀ ਤੇ ਇੰਨੇ ਸਾਲ ਬੀਤ ਗਏ, ਅੱਜ ਉੱਥੇ ਦਾ ਉੱਥੇ ਹੀ ਖੜਾ ਤੇ ਇਹਦਾ ਇਨਸਾਫ ਗੁਰੂ ਗੋਬਿੰਦ ਸਿੰਘ ਦੀ ਕਚਹਿਰੀ 'ਚ ਹੋਏਗਾ। ਇਹ ਕੀ ਹੁੰਦਾ? ਇਹ ਸਰਕਾਰ ਦੇ ਪ੍ਰਤੀ ਰੋਸ਼ ਦੀਆਂ ਲਾਈਨਾਂ। ਫਿਰ ਜਲੰਧਰ ਤੋਂ ਐਮਐਲਏ ਸ਼ੀਤਲ ਅੰਗੁਰਾਲ ਅਸਤੀਫਾ ਦੇ ਗਏ ਨੇ। ਆਮ ਆਦਮੀ ਪਾਰਟੀ ਦੇ ਇੱਕੋ ਇੱਕ ਲੋਕ ਸਭਾ ਦੇ ਮੈਂਬਰ ਸੁਸ਼ੀਲ ਰਿੰਕੂ ਅਸਤੀਫਾ ਦੇ ਕੇ ਬੀਜੇਪੀ, ਟਿਕਟ ਮਿਲੀ ਹੋਈ ਛੱਡ ਕੇ ਬੀਜੇਪੀ ਚਲੇ ਗਏ ਨੇ। ਸੋ ਕਹਿਣ ਦਾ ਮੇਰਾ ਮਕਸਦ ਇਹ ਹੈਗਾ ਕਿ ਜਿਹੜਾ ਡਿਸਿਪਲਿਨਡ ਇਸ ਟਾਈਮ ਹੈਗੀ ਨਾ ਪਾਰਟੀ, ਉਹ ਬੀਜੇਪੀ 'ਚ ਡਿਸਿਪਲਿਨ ਜ਼ਿਆਦਾ ਦਿਖਦਾ ਪਿਆ। ਕਾਂਗਰਸ ਹੈ ਯਾਰ, ਹੁਣ ਦੇਖੋ ਤੁਸੀਂ ਮੇਰੀ ਗੱਲ ਨੂੰ ਸਮਝੋ, ਕਾਂਗਰਸ ਕੋਈ ਕੁਛ ਬੋਲੀ ਜਾਂਦਾ, ਵਿਕਰਮ ਚੌਧਰੀ 2 ਦਿਨ ਤੋਂ ਕੁਛ ਹੋਰ ਹੀ ਬੋਲੀ ਜਾਂਦਾ ਪਿਆ ਵਾ, ਹੂ ਬੋਦਰਸ, ਕੌਣ ਪੁੱਛਦਾ ਪਿਆ, ਠੀਕ ਹੈ ਨਾ? ਇਸ ਕਰਕੇ ਨਵਜੋਤ ਸਿੰਘ ਸਿੱਧੂ ਕੁਛ ਬੋਲ ਜਾਂਦਾ, ਕਿੰਨੇ ਵਾਰ ਕਾਂਗਰਸੀ ਰੌਲਾ ਪਾ ਕੇ ਥੱਕ ਗਏ, ਕੋਈ ਗੱਲ ਕਰਦਾ? ਸੋ ਕਹਿਣ ਦਾ ਮਕਸਦ ਹੈ, ਇੱਕ ਟਾਈਮ ਦੇ ਉੱਤੇ ਕਾਂਗਰਸ ਦੇ ਵਿੱਚ ਬੜਾ ਡਿਸਿਪਲਨ ਸੀ, ਜਦੋਂ ਕੇਂਦਰ ਦੇ ਵਿੱਚ ਹਕੂਮਤ ਸੀ। ਡਾਕਟਰ ਮਨਮੋਹਨ ਸਿੰਘ ਦੇ ਵੇਲੇ ਦੀ ਨਹੀਂ ਗੱਲ ਕਰ ਰਿਹਾ ਮੈਂ, ਉਸ ਤੋਂ ਪਹਿਲਾਂ ਦੀ ਗੱਲ ਕਰ ਰਿਹਾ, ਜਦੋਂ ਇੰਦਰਾ ਗਾਂਧੀ ਦਾ ਔਰ ਰਾਜੀਵ ਗਾਂਧੀ ਦਾ ਰਾਜ ਰਿਹਾ ਜਾਂ ਪੀਵੀ ਨਰਸਿਮਹਾ ਦਾ ਰਿਹਾ, ਬੜਾ ਡਿਸਿਪਲਿਨਡ ਪਾਰਟੀ ਰਹੀ ਆ। ਬੋਲਦੇ ਸੀ, ਐਕਸਪੈਲ ਹੋ ਜਾਂਦੇ ਸੀ, ਕਿਉਂਕਿ ਸੈਂਟਰ ਦੀ ਬੜੀ ਤਾਕਤ ਹੁੰਦੀ ਹੈ। ਏਜੰਸੀਆਂ ਉਹਨਾਂ ਕੋਲ ਹੈ, ਈਡੀ ਉਹਨਾਂ ਕੋਲ ਹੈ, ਐਨਆਈਏ ਉਹਨਾਂ ਕੋਲ ਹੈ, ਸੀਬੀਆਈ ਉਹਨਾਂ ਕੋਲ ਹੈ। ਕਾਰੋਬਾਰੀ ਵੀ ਕਹਿੰਦੇ ਹੁੰਦੇ ਸੀ, ਚੱਲ ਠੀਕ ਹੈ ਯਾਰ, ਜੋ ਹੈ ਚੱਲੀ ਜਾਓ। ਲੇਕਿਨ ਉਸ ਵੇਲੇ ਜਿਹੜੀ ਇੱਕ ਸੋਚ ਸੀ ਨਾ, ਉਹ ਸੋਚ ਸਮਾਜ ਦੇ ਪ੍ਰਤੀ ਦੀ ਸੋਚ ਹੁੰਦੀ ਸੀ, ਬਈ ਮੈਂ ਆਪਣੇ ਲੋਕਾਂ ਦਾ ਭਲਾ ਕਿੱਦਾਂ ਕਰਨਾ ਹੈ, ਮੈਂ ਗਰੀਬੀ ਨੂੰ ਕਿੱਦਾਂ ਮਿਟਾਉਣਾ। ਹੁਣ ਤਾਂ ਯਾਰ ਜਿਹੜੀ ਸੋਚ ਇਹ ਬਣ ਗਈ ਹੈ ਕਿ ਮੈਂ ਆਪਣੀ ਕੁਰਸੀ ਕਿੱਦਾਂ ਬਚਾਣੀ ਹੈ ਤੇ ਮੈਂ ਆਪਣਾ ਜਿਹੜਾ ਆਪਣਾ ਰਾਜਨੀਤਿਕ ਕੈਰੀਅਰ ਜਾਂ ਆਪਣੀ ਕਾਰ ਤੇ ਝੰਡੀ ਕਿਵੇਂ ਲਾਉਣੀ ਹੈ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀਗੇ ਕਿ ਬਾਕੀ ਪਾਰਟੀਆਂ ਇਨਡਿਸਪਲਿਨ ਹੋ ਗਈਆਂ ਨੇ, ਉਹਨਾਂ ਦੇ ਵਿੱਚ ਡਿਸਿਪਲਿਨ ਨਹੀਂ ਰਿਹਾ, ਤੇ ਜੇ ਬੀਜੇਪੀ ਜ਼ਿਆਦਾ ਡਿਸਿਪਲਿਨਡ ਹੈਗੀ ਹੈ ਤੇ ਫਿਰ ਉਹ ਇਹੀ ਪਾਰਟੀਆਂ ਦੇ ਨੁਮਾਇੰਦੇ ਕਾਹਨੂੰ ਚੱਕਦੀ ਪਈ ਹੈ? ਉਹਨਾਂ ਨੂੰ ਕੀ ਲੋੜ ਪਈ ਇਹਨਾਂ ਦੀ?
ਤਾਂ ਨਾ ਦੇਖੋ, ਪੰਜਾਬ ਦੇ ਵਿੱਚ ਜੇ ਮੈਂ ਇਕੱਲੇ ਪੰਜਾਬ ਦੀ ਗੱਲ ਕਰਾਂ ਨਾ, ਪੰਜਾਬ 'ਚ ਬੀਜੇਪੀ ਇੱਕ ਲਾਰਜੈਸਟ ਪਾਰਟੀ ਨਹੀਂ ਰਹੀ। ਪੰਜਾਬ 'ਚ ਬੀਜੇਪੀ ਦਾ ਵੋਟ ਪਰਸੈਂਟ 6%, ਇੱਕ ਵਾਰ 8.4%, 9%, 12%। ਆਹ ਹੁਣ ਜਿਹੜੀ ਜਲੰਧਰ ਦੀ ਬਾਈ ਇਲੈਕਸ਼ਨ ਗਈ ਹੈ, ਰਿੰਕੂ ਅਟਵਾਲ ਖੜੇ ਹੋਏ ਸੀ, ਉਹਦੇ 'ਚ ਉਹਨਾਂ ਨੂੰ 17-18% ਤੱਕ ਗਈ ਹੈ, ਠੀਕ ਹੈ ਨਾ? ਅਦਰਵਾਈਜ਼ ਬੀਜੇਪੀ ਨੇ ਕਦੀ ਇਹਨੂੰ ਟੱਚ ਨਹੀਂ ਕੀਤਾ। ਹੁਣ ਬੀਜੇਪੀ ਨੇ ਪੰਜਾਬ ਦੇ ਵਿੱਚ 35-36% ਤੱਕ ਲਿਆਣਾ ਤੇ ਰੂਟ ਲੈਵਲ ਦੇ ਉੱਤੇ ਤਾਂ ਉਹ ਸਿਰਫ ਤੇ ਸਿਰਫ 23 ਸੀਟਾਂ ਤੇ ਲੜਦੇ ਰਹੇ ਨੇ।
ਜਾਂ ਤਿੰਨ ਲੋਕ ਸਭਾ ਲੜੀਆਂ, 13 ਚੋਂ ਤਿੰਨ ਲੜੀਆਂ। 13 ਚੋਂ ਤਿੰਨ ਦਾ ਮਤਲਬ ਕੀ ਹੋਇਆ? ਚੌਥਾ ਹਿੱਸਾ, ਚੌਥੇ ਤੋਂ ਵੀ ਘੱਟ, ਯਾਨੀ ਕਹਿੰਦਾ ਦਾ 22% ਲੜਦੇ ਰਹੇ ਨੇ ਤੇ 23 ਸੀਟਾਂ ਵਿਧਾਨ ਸਭਾ ਦੀਆਂ ਲੜੀਆਂ ਨੇ 117 ਚੋਂ। 117 ਚੋਂ 23 ਕੱਢ ਦਈਏ ਤੇ ਤੁਸੀਂ 17 ਤੇ 6 ਇਧਰੋਂ ਕੱਢ ਦੋ, 94 ਸੀਟਾਂ ਤੇ ਉਹਨਾਂ ਨੂੰ ਬੰਦੇ ਨਹੀਂ ਚਾਹੀਦੇ। 94 ਸੀਟਾਂ ਤੇ ਅੱਜ ਤੱਕ ਬੀਜੇਪੀ ਦਾ ਝੰਡਾ ਹੀ ਨਹੀਂ ਲੱਗਾ ਸੀ। ਹੁਣ ਬੀਜੇਪੀ ਦਾ ਫਲੈਗ ਲੱਗੇਗਾ, ਕੁਝ ਪਾਰਟੀਆਂ ਨੂੰ ਅਟਰੈਕਸ਼ਨ ਹੁੰਦੀ ਹੈ, ਕੋਈ ਲੀਡਰ ਆਉਂਦੇ ਆ, ਆਣੇ ਆ। 94 ਸੀਟਾਂ ਕਿੱਥੋਂ ਪੈਦਾ ਕਰ ਦੇਣੀਆਂ? 94 ਲੀਡਰ ਹੀ ਹੈ ਨਹੀਂ ਉਹਨਾਂ ਕੋਲ ਕਨਸਟੀਚੁਐਂਸੀ। ਉੱਥੇ ਕੰਮ ਹੀ ਨਹੀਂ ਕੀਤਾ ਬੀਜੇਪੀ ਨੇ ਕਦੀ, ਨਾ ਅਕਾਲੀ ਦਲ ਨੇ ਉੱਥੇ ਜਾਣ ਦਿੱਤਾ ਉਹਨਾਂ ਨੂੰ ਕਦੀ। ਜਦੋਂ ਪਿੰਡਾਂ ਵੱਲ ਜਾਂਦੇ ਸੀ, ਲਾਲਾ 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 ਕਰ ਦਿੰਦੇ ਸੀ, ਲੋ ਜੀ ਆਰਐਸਐਸ ਬੀਜੇਪੀ ਪਿੰਡਾਂ ਵੱਲ ਜਾ ਰਹੀ ਹੈ। ਹੁਣ ਕਹਿਣ ਦਾ ਮਤਲਬ ਜਿਹੜੀਆਂ 94 ਸੀਟਾਂ ਜਾਂ ਲੋਕ ਸਭਾ ਦੀਆਂ 10 ਸੀਟਾਂ, ਬੀਜੇਪੀ ਨੇ ਉੱਥੇ ਵਰਕ ਕਰਨਾ ਨਹੀਂ ਹੈ। ਤੇ ਬਟ ਨੈਚੁਰਲ ਹੈ, ਜੇ ਕੋਈ ਚੰਗਾ ਉਹਨਾਂ ਨੂੰ ਲੀਡਰ ਆਏਗਾ ਜਾਂ ਕੋਈ ਬੰਦਾ ਆਪਣਾ ਭਵਿੱਖ ਦੇਖ ਕੇ ਬੀਜੇਪੀ ਵੱਲ ਆਣਾ ਚਾਹੇਗਾ ਤੇ ਦਰਵਾਜ਼ਾ ਕਿਉਂ ਨਹੀਂ ਖੁੱਲੇਗਾ ਉਹਦਾ? ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈਗੀ। ਹਾਂ, ਕਿੰਤੂ ਪਰੰਤੂ ਉਸ ਵੇਲੇ ਹੈ ਜਦੋਂ ਪਾਰਟੀ ਦੇ ਵਿੱਚ ਇਨਡਿਸਪਲਿਨ ਹੋਵੇ। ਹੁਣ ਮੰਨ ਲਓ ਯਾਰ, ਸੁਸ਼ੀਲ ਕੁਮਾਰ ਰਿੰਕੂ ਨੂੰ ਜਲੰਧਰ ਟਿਕਟ ਦਿੱਤੀ ਹੈ, ਬੀਜੇਪੀ ਦੇ ਕਿਹੜੇ ਲੀਡਰ ਨੇ ਅਪੋਜ਼ ਕਰਤਾ? ਚਲੋ ਦੱਸੋ। ਇੱਥੋਂ ਵਿਜੇ ਸਾਂਪਲਾ ਵੀ ਦਾਅਵੇਦਾਰ ਸੀ, ਰਜੇਸ਼ ਬਾਘਾ ਵੀ ਦਾਅਵੇਦਾਰ ਸੀ, ਹੋਰ ਵੀ ਬਥੇਰੇ ਦਾਅਵੇਦਾਰ ਸੀ।
ਹੇਠਲੇ ਪੱਧਰ ਦੇ ਉੱਤੇ ਜ਼ਰੂਰ ਹਲਚਲ
ਹੰਸ ਵੀ ਦਾਅਵੇਦਾਰ ਸੀ, ਲੇਕਿਨ ਹੇਠਲੇ ਪੱਧਰ ਤੇ ਤਾਂ ਯਾਰ ਇਹਨੂੰ ਆਪਾਂ ਉਹ ਨਹੀਂ ਮੰਨਦੇ, ਰਿਜ਼ੈਂਟਮੈਂਟ ਨਹੀਂ ਮੰਨਦੇ। ਕਿਹੜੇ ਲੀਡਰ ਨੇ ਕਹਿਤਾ ਰਿਜ਼ਾਈਨ ਕਰ ਦਿਓ? ਕਿਹੜੇ ਲੀਡਰ ਨੇ ਚੈਲੰਜ ਕਰਤਾ ਵੀ ਤੁਸੀਂ ਜੁਆਇਨ ਕਰਾ ਕੇ ਇਹਨੂੰ ਟਿਕਟ ਦੇ ਦਿੱਤੀ ਜੀ? ਜਾਂ ਤਾਂ ਸੁਨੀਲ ਜਾਖੜ ਨੇ ਚੈਲੰਜ ਕਰਤਾ, ਜਾਂ ਰਕੇਸ਼ ਰਠੌਰ ਨੇ ਚੈਲੰਜ ਕਰਤਾ, ਜਾਂ ਮਨੋਰੰਜਨ ਕਾਲੀਆ ਨੇ ਚੈਲੰਜ ਕਰਤਾ ਵੀ ਅਸੀਂ ਤਾਂ ਇਹਦੇ ਖਿਲਾਫ ਚੋਣਾਂ ਲੜਦੇ ਪਏ ਯਾਰ ਕਿੰਨੇ ਸਾਲਾਂ ਤੋਂ, ਤੁਸੀਂ ਇਹਨੂੰ ਸਾਡੇ ਸਿਰ ਤੇ ਬਿਠਾਤਾ। ਨੋ, ਪਾਰਟੀ ਸੁਪਰੀਮ ਹੁੰਦੀ ਆ, ਪਾਰਟੀ ਦੇ ਡਿਸੀਜਨ ਸੁਪਰੀਮ ਹੁੰਦੇ ਆ ਔਰ ਇਹ ਬੀਜੇਪੀ ਦੇ ਵਿੱਚ ਐਸਾ ਆਈਡੀਓਲੋਜੀ ਨੂੰ ਮੰਨਿਆ ਹੋਇਆ। ਤੁਸੀਂ ਮੈਨੂੰ ਦੱਸੋ ਯਾਰ, ਮੈਂ ਤੁਹਾਡੇ ਕੋਲ ਕਦੀ ਇਦਾਂ ਦੀ ਸੁਣਿਆ ਕਿ ਸ਼ਿਵਰਾਜ ਸਿੰਘ ਚੌਹਾਨ ਨੇ ਬੀਜੇਪੀ ਨੂੰ ਜਿਤਾਇਆ ਐਮਪੀ 'ਚ, ਮੁੱਖ ਮੰਤਰੀ ਤਿੰਨ ਵਾਰ ਰਹੇ, ਚੌਥੀ ਵਾਰ ਕਹਿੰਦੇ ਤੁਮ ਨਹੀਂ ਬਣੋਗੇ? ਲਓ, ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣਾ ਯਾਰ। ਸ਼ਾਂਤਾ ਕੁਮਾਰ ਨਾ ਹਿਮਾਚਲ ਦੇ ਬੜੇ ਉੱਘੇ ਲੀਡਰ ਨੇ, ਮੇਰਾ ਕਾਫੀ ਉਹਨਾਂ ਨਾਲ ਰਾਬਤਾ ਰਿਹਾ ਤੇ ਮੈਨੂੰ ਇੱਕ ਵਾਰ ਗੱਲ ਸੁਣਾਣ, ਕਹਿੰਦੇ ਯਾਰ ਸੁਰਿੰਦਰ, ਮੈਂ ਹਿਮਾਚਲ ਦਾ ਮੁੱਖ ਮੰਤਰੀ ਸੀ, ਮੈਂ ਨਾ ਸੀਐਮ ਆਫਿਸ 'ਚ ਆਪਣੇ ਰੈਜ਼ੀਡੈਂਸ ਤੇ, ਸੌਰੀ, ਅਖਬਾਰ ਪੜ੍ਹ ਰਿਹਾ ਸੀ ਤੇ ਮੈਨੂੰ ਨਾ ਕਹਿੰਦੇ ਦਿੱਲੀਓਂ ਫੋਨ ਆਇਆ ਪਾਰਟੀ ਹੈੱਡਕੁਆਟਰ ਤੋਂ। ਪਾਰਟੀ ਪ੍ਰੈਜ਼ੀਡੈਂਟ ਨੇ ਕਿਹਾ, "आप क्या कर रहे हो?" तो मैंने कहा, "जी, मैं अखबार पढ़ रहा हूँ।" "आप जाइए, अभी राजभवन जाके इस्तीफा दे।" ਕਹਿੰਦੇ ਮੈਂ ਚੱਪਲ ਪਾਈ ਸੀ, ਕੁੜਤਾ ਪਜਾਮਾ ਪਾਇਆ ਸੀ, ਮੈਂ ਕਿੰਤੂ ਨਹੀਂ ਪੁੱਛਿਆ, ਪਰੰਤੂ ਨਹੀਂ ਪੁੱਛਿਆ। ਮੈਂ ਡਰਾਈਵਰ ਬੁਲਾਇਆ, ਗੱਡੀ 'ਚ ਬੈਠਾ, ਰਸਤੇ 'ਚ ਹੀ ਰੈਜ਼ਿਗਨੇਸ਼ਨ ਲਿਖਿਆ ਤੇ ਗਵਰਨਰ ਨੂੰ ਜਾ ਕੇ ਦੇ ਦਿੱਤਾ। ਕਹਿੰਦੇ मैंने तो आज तक नहीं पूछा मुझसे इस्तीफा क्यों लिया गया। ਸੋ this is ਇਹ ਹੁੰਦੀ ਆਈਡੀਓਲੋਜੀ।
ਵੀ ਪਾਰਟੀ ਦਾ ਜੋ ਹੁਕਮ ਹੈ ਸਿਰ ਮੱਥੇ। ਹੁਣ ਕੈਪਟਨ ਅਮਰਿੰਦਰ ਸਿੰਘ ਹੈ ਯਾਰ, ਠੀਕ ਹੈ ਯਾਰ, ਤੁਸੀਂ ਸੱਤਾ ਹੰਢਾ ਲਈ, 10 ਸਾਲ 20 ਸਾਲ ਤੁਸੀਂ ਪੰਜਾਬ ਦੀ ਪ੍ਰਧਾਨਗੀ ਕਰ ਲਈ, ਦੋ ਵਾਰ ਮੁੱਖ ਮੰਤਰੀ ਰਹਿ ਲਏ, ਬਾਕੀਆਂ ਨੂੰ ਟਾਈਮ ਦੇਣਾ ਚਾਹੀਦਾ। ਜੇ ਹਾਈ ਕਮਾਂਡ ਨੇ ਕਹਿ ਦਿੱਤਾ ਸਪੇਸ ਫਾਰ ਅਦਰਸ, ਤੇ ਇਹਦਾ ਮਤਲਬ ਇਹ ਥੋੜਾ ਕਿ ਅਸੀਂ ਉੱਥੇ ਹੀ ਇੱਕ ਮੋਹਰ ਹੀ ਲਾਤੀ ਕਿ ਕੈਪਟਨ ਅਮਰਿੰਦਰ ਸਿੰਘ ਹੀ ਇੱਥੇ ਰਹੂਗਾ ਸਾਰੀ ਉਮਰ, ਨਹੀਂ ਤਾਂ ਕੋਈ ਨਹੀਂ ਰਹੂਗਾ। ਨਾ ਪ੍ਰਤਾਪ ਬਾਜਵੇ ਨੂੰ ਖੜਾ ਹੋਣ ਦਿੱਤਾ ਪੰਜਾਬ 'ਚ, ਨਾ ਮਹਿੰਦਰ ਸਿੰਘ ਕੇਪੀ ਨੂੰ ਖੜਾ ਹੋਣ ਦਿੱਤਾ ਪੰਜਾਬ 'ਚ, ਨਾ ਸ਼ਮਸ਼ੇਰ ਸਿੰਘ ਦੁੱਲੋ ਨੂੰ ਖੜਾ ਹੋਣ ਦਿੱਤਾ ਪੰਜਾਬ 'ਚ। ਇਹ ਇਸ ਕਰਕੇ ਨਾ, ਜੇ ਆਪਾਂ ਮੰਨ ਲਓ ਰਹੇ ਵੀ ਆ ਆਪਣੀ ਆਈਡੀਓਲੋਜੀ ਦੇ ਵਿੱਚ, ਪਾਰਟੀ 'ਚ ਰਹੇ ਵੀ ਆ, ਫਿਰ ਪਾਰਟੀ ਦੇ ਵਫਾਦਾਰ ਰਹੋ, ਪਾਰਟੀ ਦੇ ਵਫਾਦਾਰ ਰਹੋ। ਪਾਰਟੀ ਨੇ ਤੁਹਾਨੂੰ ਤਾਜ ਬਖਸ਼ਿਆ ਇੰਨੇ ਸਾਲ। ਸੋ ਕਹਿਣ ਦਾ ਮਤਲਬ ਉਹ ਜਿਹੜੀ ਆਈਡੀਓਲੋਜੀ ਖਤਮ ਹੋ ਗਈ ਹੈ। ਹੁਣ ਤਾਂ ਇਹ ਹੈਗਾ ਮੈਨੂੰ ਬਣਾਉਂਦੇ ਹੋ ਆ। ਹੁਣ ਤੁਸੀਂ ਇਹ ਦੇਖੋ, ਕੱਲ ਹਰਿਆਣੇ 'ਚ ਉਹ ਵੀਰ ਰਾਵ ਦਵਿੰਦਰ ਸਿੰਘ 10 ਸਾਲ ਸੱਤਾ ਦਾ ਭੁੱਖ ਭੁਗਤ ਕੇ ਇੱਧਰ ਆ ਗਏ ਜਦੋਂ ਟਿਕਟ ਕੱਟੀ ਗਈ। ਸੋ ਇਹ ਕਹਿਣ ਦਾ ਮੇਰਾ ਇਹ ਮਕਸਦ ਹੈਗਾ ਕਿ ਡਿਸਪਲਿਨਡ ਪਾਰਟੀਆਂ 'ਚ ਖਤਮ ਹੁੰਦਾ ਜਾ ਰਿਹਾ ਔਰ ਪਰਸਨਲ ਜਿਹੜੀ ਆਪਣੀ ਲਾਲਚ ਹੈ, ਪਰਸਨਲ ਕੁਰਸੀਆਂ, ਪਰਸਨਲ ਫਾਇਦੇ ਹੈ ਜਾਂ ਆਪਣੇ ਜੋ ਹੋਰ ਵਪਾਰਕ ਫਾਇਦੇ ਹੈ, ਕਮਰਸ਼ੀਅਲ ਹੈਗੇ ਆ, ਉਹਨਾਂ ਲਈ ਬਚਾਉਣ ਲਈ ਤਾਂ ਇਹਨਾਂ ਨੂੰ ਕਰਨਾ ਹੀ ਪੈਂਦਾ।
ਗੱਲ ਉੱਥੇ ਹੀ ਹੈ ਨਾ ਕਿ ਇਹ ਉਹੀ ਲੋਕ ਨੇ ਜਿਹੜੇ ਬੀਜੇਪੀ 'ਚ ਹੁਣ ਆਏ ਨੇ, ਜਿਨ੍ਹਾਂ ਨੇ ਆਪਣੀ ਪਾਰਟੀ ਨਾਲ ਗੱਦਾਰੀ ਕੀਤੀ। ਕਹਿ ਦਈਏ ਕਿ ਇਹ ਬਾਗੀ ਲੀਡਰ ਨੇ। ਬਾਗੀ ਜਿਹੜੇ ਪਾਰਟੀ ਛੱਡ ਕੇ ਆਏ ਨੇ, ਉਹ ਡਿਸਪਲਿਨਡ ਪਾਰਟੀ 'ਚ ਆ ਕੇ ਕਿਸ ਤਰ੍ਹਾਂ ਡਿਸਪਲਿਨਡ ਹੋ ਜਾਣਗੇ, ਇਹ ਸਮਝ ਨਹੀਂ ਆਉਂਦਾ।
ਦੇਖੋ, ਇਹ ਕਰਨਾ ਪੈਣਾ, ਬੀਜੇਪੀ ਦੇ ਢਾਂਚੇ 'ਚ ਢਲਣਾ ਪੈਣਾ। ਹੁਣ ਜਾਖੜ ਸਾਹਿਬ ਜੇ ਕਹਿਣ ਕਿ ਮੈਂ ਆਪਣੀ ਮਰਜ਼ੀ ਨਾਲ ਟਿਕਟ ਦੇ ਦੂੰ ਪੰਜਾਬ 'ਚ, ਇਹ ਥੋੜਾ ਹੋ ਜਾਊਗਾ? ਇਹ ਨਹੀਂ ਹੁੰਦਾ। ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ। ਪਿਛਲੀਆਂ ਲੋਕ ਸਭਾ ਚੋਣਾਂ 2019 ਦੀਆਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਨੇ ਮਰਜ਼ੀ ਨਾਲ ਟਿਕਟਾਂ ਦਿੱਤੀਆਂ। ਮੁਹੰਮਦ ਸਦੀਕ ਨੂੰ ਟਿਕਟ ਦੇ ਦਿੱਤੀ, ਅਮਰ ਸਿੰਘ ਨੂੰ ਟਿਕਟ ਦੇ ਦਿੱਤੀ, ਸਾਰੇ ਐਮਪੀ ਬਣਾਤੇ ਉਹਨਾਂ ਨੇ। ਬੀਜੇਪੀ 'ਚ ਨਹੀਂ ਹੈਗਾ। ਬੀਜੇਪੀ 'ਚ ਤਾਂ ਨੈਸ਼ਨਲ ਲੈਵਲ ਤੇ ਪਾਰਲੀਮੈਂਟ ਬੋਰਡ will decide ਕਿ ਇਹਨੂੰ ਦੇਣੀ ਹੈ ਟਿਕਟ, ਇਹਨੂੰ ਨਹੀਂ ਦੇਣੀ। ਹੁਣ ਕੈਪਟਨ ਅਮਰਿੰਦਰ ਸਿੰਘ ਕਹਿਣ, ਜਾਖੜ ਕਹਿਣ ਕਿ ਅਸੀਂ 13 ਦੀਆਂ 13 ਸੀਟਾਂ ਆਪਣੀ ਮਰਜ਼ੀ ਨਾਲ ਦੇਵਾਂਗੇ ਪੰਜਾਬ 'ਚ। Now there is a system. ਉਹਦੇ ਵਿੱਚ ਇੱਕ ਤੁਹਾਡਾ ਨੈਟਵਰਕ ਹੈ, ਬੂਥ ਲੈਵਲ ਤੋਂ ਲੈ ਕੇ ਪ੍ਰੈਜ਼ੀਡੈਂਟ ਤੱਕ। ਉਹ ਇੱਕ ਜਿਹੜਾ ਡਿਸਪਲਿਨ ਹੁੰਦਾ ਨਾ, ਇਦਾਂ ਹੀ ਮੇਨਟੇਨਡ ਹੁੰਦਾ। ਹੁਣ ਇਹ ਦੱਸੋ ਤੁਸੀਂ, ਆ ਪਿਛਲੇ ਜਦੋਂ ਲੋਕ ਸਭਾ ਦੀ ਜਿਮਣੀ ਚੋਣ ਹੋਈ ਜਲੰਧਰ ਦੀ, ਚਰਨਜੀਤ ਅਟਵਾਲ ਦੇ ਬੇਟੇ ਰਿੰਕੂ ਅਟਵਾਲ ਨੂੰ ਟਿਕਟ ਦਿੱਤੀ, ਸਿੱਧੀ ਦਿੱਲੀਓਂ ਦਿੱਤੀ ਗਈ ਟਿਕਟ। ਥੱਲੇ ਕਿਸੇ ਨੂੰ ਪਤਾ ਥੋੜਾ ਸੀ। ਥੱਲੇ ਤਾਂ ਜੁਆਇਨਿੰਗ ਕਰਨ ਤੋਂ ਬਾਅਦ ਪਤਾ ਲੱਗਾ ਇਹਨੂੰ ਜੁਆਇਨ ਵੀ ਕਰਾ ਲਿਆ ਤੇ ਇਹਨੂੰ ਟਿਕਟ ਵੀ ਦੇ ਦਿੱਤੀ ਆ। ਤੇ ਉਹਨਾਂ ਨੇ ਅਸੈਪਟ ਕੀਤਾ, ਉਹਦੇ ਲਈ ਤਾਕਤ ਲਾਈ ਸਾਰਿਆਂ ਨੇ। ਉਹ ਤਾਕਤ ਲਾ ਕੇ ਉਹਨੂੰ 8% ਤੋਂ 18% ਤੱਕ ਲੈ ਕੇ ਆਏ। ਸੋ ਕਹਿਣ ਦਾ ਮੈਂ ਕੋਈ ਤਾਰੀਫ ਨਹੀਂ ਕਰ ਰਿਹਾ, ਲੇਕਿਨ ਗੱਲ ਇਹ ਹੈ ਕਿ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ ਔਰ ਸਭ ਤੋਂ ਪਿੱਛੇ ਗੱਲ ਹੈ ਕਿ ਆਰਐਸਐਸ ਦੀ ਆਈਡੀਓਲੋਜੀ ਖੜੀ ਹੈ, ਆਰਐਸਐਸ ਦਾ ਨੈਟਵਰਕ ਖੜਾ ਜਿਹੜਾ ਉਹਦੀ ਬੈਕਬੋਨ ਹੈ। ਔਰ ਸੰਘ ਦੀਆਂ ਵਿਚਾਰਧਾਰਾ ਨੂੰ ਲੈ ਕੇ ਜਿਹੜਾ ਬੀਜੇਪੀ ਹੈ ਉਹ, ਕਿਉਂਕਿ ਸੰਘ ਇੱਕ ਆਪਣੇ ਆਪ 'ਚ ਡਿਸਪਲਿਨ ਹੈ।
ਸੰਘ ਦਾ ਬਹੁਤ ਵੱਡਾ ਡਿਸਿਪਲਨ ਹੈ। ਤੁਸੀਂ ਉਹਦੇ ਉੱਤੇ ਤਾਂ ਬਹੁਤ ਵੱਡਾ ਵਿਸ਼ੇ ਹੈ ਕਿ ਸੰਘ ਦੇ ਡਿਸਿਪਲਨ ਨੂੰ ਉੱਤੇ ਬਹੁਤ ਵੱਡਾ ਸਬਜੈਕਟ ਹੈ, ਉਹਦਾ ਆਪਣਾ ਡਿਸਿਪਲਨ ਹੈ। ਔਰ ਬੀਜੇਪੀ ਦੇ ਵਿੱਚ ਜਿਹੜੇ ਸੰਘ ਦੀ ਵਿਚਾਰਧਾਰਾ ਆਂਦੀ ਹੈ, ਉਹ ਸੰਘ ਦੀ ਵਿਚਾਰਧਾਰਾ ਬੀਜੇਪੀ 'ਚ ਇਹੀ ਹੈਗੀ ਹੈ ਕਿ ਇੱਥੇ ਅਨੁਸ਼ਾਸਨ ਪੈਦਾ ਕਰੋ। ਲੀਡਰ ਜਾਣਗੇ ਤੇ ਉਹੀ ਬੋਲਣ ਲਈ ਉਹਨਾਂ ਕੋਲ ਬੁਲਵਾਇਆ ਜਾਏਗਾ ਜੋ ਪਾਰਟੀ ਦੀ ਵਿਚਾਰਧਾਰਾ ਹੈ।
ਵਿਚਾਰਧਾਰਾ ਤੋਂ ਮੈਂ ਆ ਵੀ ਤੁਹਾਨੂੰ ਮੇਰਾ ਅਸਲ ਜੋ ਸਵਾਲ ਸੀ ਪੁੱਛਣਾ ਚਾਹੁੰਦਾ ਆ ਕਿ ਜੋ ਹਾਲਾਤ ਬਣੇ ਹੋਏ ਨੇ ਹੁਣ ਬੀਜੇਪੀ ਦੇ, ਸਾਫ਼ ਕਿਹਾ ਜਾ ਰਿਹਾ ਬੀਜੇਪੀ ਦਾ ਕਾਂਗਰਸੀਕਰਨ ਹੋ ਰਿਹਾ ਆ। ਵਿਚਾਰਧਾਰਕ ਲੈਵਲ ਦੇ ਉੱਤੇ, ਕੈਂਡੀਡੇਟਸ ਦੇ ਲੈਵਲ ਦੇ ਉੱਤੇ ਜਿੰਨੇ ਕਾਂਗਰਸ ਦੇ ਲੀਡਰ ਸੀ ਸਾਰੇ ਇਕੱਠਿਆਂ ਕਰਕੇ ਬੀਜੇਪੀ ਵੜ ਲਏ, ਹੁਣ ਉੱਥੇ ਹੀ।
ਇੱਕ ਮੈਨੂੰ ਦੱਸੋ ਸਾਹਿਬ ਜੀ, ਤੁਹਾਡੇ ਘਰ ਕਲੇਸ਼ ਰਹੂਗਾ, ਗਵਾਂਢੀ ਉੱਠ ਕੇ, ਤੁਹਾਡਾ ਭਰਾ ਉੱਠ ਕੇ ਤੁਹਾਡੇ ਨਾਲ ਲੜ ਪਵੇ, ਓਏ ਤੁਸੀਂ ਕਹਿੰਦੇ ਹੋ ਯਾਰ ਮੈਂ ਖੜਾ ਓਪੋਜੀਸ਼ਨ 'ਚ ਵੀ ਰਹਿਣਾ, ਮੈਂ ਰੋਜ਼ ਘਰੇ ਆ ਕੇ ਕਿੱਟ ਕੁੱਤਾ ਵੀ ਕਰਦਾ, ਕਦੀ ਇਹ ਮੇਰੀ ਲੱਤ ਖਿੱਚਦਾ, ਉਹ ਮੇਰੀ ਪੈਂਟ ਖਿੱਚਦਾ, ਉਹ ਮੇਰੇ ਕੱਪੜੇ ਪਾੜਦਾ, ਇਹਨਾਂ ਚੰਗਾ ਮੈਂ ਜਾਵਾਂ ਪਰਲੇ ਮਹੱਲੇ 'ਚ, ਸਾਰੇ ਮਿਲ ਜੁਲ ਕੇ ਤਾਂ ਰਹਿੰਦੇ ਆ। ਸੋ ਬੰਦਾ ਅੱਕ ਵੀ ਜਾਂਦਾ। ਹੁਣ ਮੈਨੂੰ ਇਹ ਦੱਸੋ, ਚਲੋ ਮੈਂ ਤੁਹਾਡੇ ਕੋਲ ਸਮਝਦਾ ਕਿ ਰਵਨੀਤ ਬਿੱਟੂ 'ਚ ਕੈਲੀਬਰ ਨਹੀਂ ਹੈਗਾ ਸੀ? ਰਵਨੀਤ ਬਿੱਟੂ ਤਿੰਨ ਵਾਰ ਐਮਪੀ ਰਿਹਾ, ਉਹ 'ਚ ਕੈਲੀਬਰ ਨਹੀਂ ਸੀ? ਪਾਰਟੀ ਪ੍ਰਧਾਨ ਬਣਾ ਦਿੰਦੇ ਉਹਨੂੰ। ਉਹ ਕੋਈ ਛੋਟੀ ਸੋਚ ਵਾਲਾ ਬੰਦਾ ਥੋੜਾ ਸੀ, ਰਾਸ਼ਟਰਵਾਦੀ ਸੋਚ ਸੀ। ਉਹਨੂੰ ਕੈਲੀਬਰ ਹੁੰਦਾ ਪੰਜਾਬ ਦਾ, ਬਣਾ ਦਿੰਦੇ ਪ੍ਰਧਾਨ। ਨਹੀਂ ਬਣਾਉਣਾ ਸੀ ਉਹਨੂੰ ਪ੍ਰਧਾਨ ਤੇ ਘੱਟੋ ਘੱਟ ਉਹਨੂੰ ਸੈਂਟਰ ਦੇ ਵਿੱਚ ਕਿਤੇ ਲੈ ਜਾਂਦੇ। ਕਾਂਗਰਸ ਉਹਨੂੰ ਕਹਿੰਦੀ ਅਸੀਂ ਆਲ ਇੰਡੀਆ ਦਾ ਜਨਰਲ ਸੈਕਟਰੀ ਬਣਾਤਾ। ਨਹੀਂ, ਉਹ ਵੀ ਹੁਣ ਦੇਖਿਆ ਕਿ ਇੱਥੇ ਯਾਰ ਰਾਜਾ ਵੜਿੰਗ ਆਪਣਾ ਢੋਲਾ ਵਜਾਈ ਜਾਂਦਾ, ਪ੍ਰਤਾਪ ਬਾਜਵਾ ਆਪਣੇ ਲੱਗੇ ਹੋਏ ਨੇ, ਉਹਨਾਂ ਦਾ ਭਰਾ ਫਤਿਹ ਜੰਗ ਬਾਜਵਾ ਹੀ ਉਹਨਾਂ ਦੇ ਖਿਲਾਫ ਹੋਇਆ ਹੋਇਆ ਬੀਜੇਪੀ ਦਾ ਝੰਡਾ ਚੱਕ ਕੇ। ਤੁਸੀਂ ਮੈਨੂੰ ਦੱਸੋ, ਕਾਂਗਰਸ ਦੇ ਸੀਐਲਪੀ ਹੈਗੇ ਚੀਫ, ਬ੍ਰਦਰ ਤਾਂ ਉਹਨਾਂ ਦਾ ਉਹਨਾਂ ਦੇ ਖਿਲਾਫ ਹੈ, ਭਰਾ ਤਾਂ ਉਹਨਾਂ ਦਾ ਫਤਿਹ ਜੰਗ ਬਾਜਵਾ ਬੀਜੇਪੀ ਦਾ ਉੱਥੇ ਆ। ਆਪਾਂ ਘਰ ਤਾਂ ਸਾਂਝਾ ਕਰ ਲਈਏ, ਪਾਰਟੀ ਤਾਂ ਫੇਰ ਚੱਲਦੀ ਹੈ, ਠੀਕ ਹੈ ਨਾ? ਨਵਜੋਤ ਸਿੰਘ ਸਿੱਧੂ ਕੁਛ ਬੋਲ ਜਾਂਦਾ। ਇਸ ਕਰਕੇ ਜਦੋਂ ਕੁੱਤ ਕਲੇਸ਼ ਹੋਵੇ ਨਾ, ਕੁੱਤ ਕਲੇਸ਼ ਚੋਂ ਬੰਦਾ ਕਹਿੰਦਾ ਛੱਡੋ ਯਾਰ, ਨਿਕਲੋ ਬਾਹਰ ਚਲੀਏ, ਘੱਟੋ ਘੱਟ ਤੀਜੀ ਚੌਥੀ ਵਾਰ ਮੈਂ ਐਮਪੀ ਬਣਦਾ ਵਾਂ, ਘੱਟੋ ਘੱਟ ਮੈਂ ਉੱਤੇ ਕੇਂਦਰ ਸਰਕਾਰ ਦਾ ਆਨੰਦ ਤਾਂ ਮਾਣ ਲਾਂਗਾ।
ਇਹ ਕਲੇਸ਼ ਤਾਂ ਹੁਣ ਕਾਂਗਰਸ 'ਚ ਵੀ ਲੱਭਣ ਲੱਗ ਗਿਆ, ਕਿਉਂਕਿ ਜਦੋਂ ਦਾ ਚਰਨਜੀਤ ਸਿੰਘ ਚੰਨੀ ਦਾ ਨਾਮ ਸਾਹਮਣੇ ਆ ਰਿਹਾ, ਉਦੋਂ ਦਾ ਚੌਧਰੀ ਪਰਿਵਾਰ ਖਾਸ ਤੌਰ ਦੇ ਉੱਤੇ ਇਹ ਤੈਸ਼ ਦੇ ਵਿੱਚ ਹੈ। ਉਹ ਕਹਿੰਦਾ ਕਿ ਭਾਈ ਅਸੀਂ
ਇੱਥੇ ਦੇਖੋ ਤੁਸੀਂ, ਇਹੀ ਡਿਸਿਪਲਨ ਹੈ ਨਾ, ਮੈਂ ਤੁਹਾਨੂੰ ਕੀ ਕਹਿੰਦਾ, ਇਹੀ ਡਿਸਿਪਲਨ ਹੈ। ਚੌਧਰੀ ਪਰਿਵਾਰ ਦੋ ਵਾਰ ਸਾਂਸਦ ਬਣ ਗਿਆ, ਮੁੰਡਾ ਐਮਐਲਏ ਬਣ ਗਿਆ, ਫਾਦਰ ਉਹਦੇ ਮਿਨਿਸਟਰ ਵੀ ਰਹੇ ਆ। ਪੰਜਾਬ 'ਚ ਸੱਤਾ ਆਏਗੀ, ਬਟ ਨੈਚੁਰਲ ਹੈ, ਚੌਧਰੀ ਵਿਕਰਮ ਜੇ ਦੁਬਾਰਾ ਜਿੱਤੇਗਾ, ਮੰਤਰੀ ਵੀ ਬਣੇਗਾ। ਇਹ ਸੰਯਮ ਹੁੰਦਾ। ਦਾਦਾ, ਤਾਇਆ ਸਾਰੇ ਹੀ ਮੰਤਰੀ ਰਹੇ ਆ।
ਔਰ ਇਹ ਡਿਸਿਪਲਨ ਹੁੰਦਾ, ਪਾਰਟੀ ਨੇ ਇੰਨੇ ਸਾਲ ਮਾਣ ਬਖਸ਼ਿਆ, ਪਾਰਟੀ ਨੇ ਇੱਥੇ ਤੱਕ ਪਹੁੰਚਾਇਆ, ਠੀਕ ਹੈ ਯਾਰ। ਹੁਣ ਕਿਸੇ ਇਹਦਾ ਮਤਲਬ ਇਹ ਥੋੜਾ ਕਿ ਨਵੀਂ ਜਨਰੇਸ਼ਨ ਜਾਂ ਨਵੀਂ ਪੀੜ੍ਹੀ ਜਾਂ ਕਿਸੇ ਹੋਰ ਪਰਿਵਾਰ ਨੇ ਆਣਾ ਹੀ ਨਹੀਂ ਹੈ। ਸੋ ਇਹੀ ਤਾਂ ਕਿਤੇ ਬੀਜੇਪੀ ਹੁੰਦੀ ਤੇ ਵਿਕਰਮ ਚੌਧਰੀ ਬੋਲਣਾ ਥੋੜਾ ਸੀ।
ਜੀ, ਸੰਨ ਤਾਂ ਲੱਗੀ ਹੈ ਕਿਤੇ ਨਾ ਕਿਤੇ। ਹੁਣ ਕੀ ਆਹ ਮੰਨ ਲਈਏ ਕਿ ਕਾਂਗਰਸ ਸਮਝ ਗਈ ਹੈ ਕਿ ਇਹ ਪਰਿਵਾਰ ਜਿਤਾ ਹੀ ਨਹੀਂ ਸਕਦਾ?
ਸੰਨ ਦੀ ਗੱਲ ਨਹੀਂ, ਦੇਖੋ ਪਾਰਟੀ ਦਾ ਇੱਕ ਸਰਵੇ ਵੀ ਹੁੰਦਾ। ਇਹ ਜ਼ਰੂਰੀ ਤਾਂ ਨਹੀਂ ਹੈਗਾ ਕਿ ਮੈਂ ਦੋ ਵਾਰ ਜਿੱਤਿਆ ਤੇ ਤੀਜੀ ਵਾਰ ਵੀ ਮੈਂ ਹੀ ਜਿੱਤਾਂਗਾ। ਪਾਰਟੀ ਦਾ ਇੱਕ ਸਰਵੇ ਵੀ ਹੁੰਦਾ, ਪਾਰਟੀ ਨੇ ਸਰਵੇ ਕੀਤਾ ਹੋਣਾ, ਕਿਉਂਕਿ ਕਾਂਗਰਸ ਦੇ ਜੋ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਸਰਵੇ ਹੋਏ ਆ, ਉਹਨਾਂ ਨੂੰ ਲੱਗਿਆ ਕਿ ਚਰਨਜੀਤ ਚੰਨੀ ਇੱਥੇ ਫਾਈਟ ਜਿੱਤ ਸਕਦਾ ਆਰਾਮ ਨਾਲ, ਇਹ ਸੀਟ ਨਹੀਂ ਤਾਂ ਹਾਰ ਸਕਦੀ ਹੈ, ਇਸ ਕਰਕੇ ਉਹਨਾਂ ਨੇ ਚਰਨਜੀਤ ਚੰਨੀ ਨੂੰ ਦੇ ਦਿੱਤੀ। ਤਾਂ ਕੋਈ ਗੱਲ ਨਹੀਂ, ਗੱਲ ਨਹੀਂ ਸਮਝਦੇ। ਮਹਿੰਦਰ ਸਿੰਘ ਕੇਪੀ ਵੀ ਤਾਂ ਇੱਥੇ ਜਲੰਧਰ ਦੇ ਐਮਪੀ ਹੁੰਦੇ ਸੀ, ਉਹਨਾਂ ਦੀ ਟਿਕਟ ਨਹੀਂ ਕੱਟੀ ਗਈ, ਉਹਨਾਂ ਦੀ ਟਿਕਟ ਚੌਧਰੀ ਸੰਤੋਖ ਨੇ ਕੱਟ ਕੇ ਲਿੱਤੀ ਨਾ, ਫਿਰ ਉਹਨਾਂ ਨੇ ਤਾਂ ਕਾਂਗਰਸ ਛੱਡੀ ਨਹੀਂ।
ਬਿਲਕੁਲ। ਅੱਛਾ ਡਾਕਟਰ ਸਾਹਿਬ, ਅੰਤ ਵਿੱਚ ਮੇਰਾ ਆਹੀ ਸਵਾਲ ਹੈ, ਹੁਣ ਜੋ ਹਾਲਾਤ ਫਿਲਹਾਲ ਬਣਦੇ ਪਏ ਨੇ, ਜੋ ਬੀਜੇਪੀ ਦੇ ਵੱਲੋਂ ਬਣਦੇ ਪਏ ਜਾਂ ਕਾਂਗਰਸ ਦੇ ਬਣਦੇ ਪਏ ਆ, ਸਿਆਸਤ ਕਿੱਧਰ ਨੂੰ ਮੋੜ ਲੈ ਰਹੀ ਹੈ? ਚੋਣਾਂ ਤੋਂ ਪਹਿਲਾਂ ਕੀ ਦੇਖ ਰਹੇ ਹੋ?
ਦੇਖੋ, ਜੋ ਮੈਂ ਦੇਖ ਰਿਹਾ ਔਰ ਸਮਝ ਰਿਹਾ, ਪੰਜਾਬ ਦੇ ਵਿੱਚ ਇਸ ਟਾਈਮ ਅਕਾਲੀ ਦਲ ਬਹੁਤ ਜ਼ਮੀਨੀ ਪੱਧਰ ਤੇ ਆ, ਕਿਉਂਕਿ ਕਈ ਪੰਥਕ ਮਸਲੇ ਨੇ ਜਿਨ੍ਹਾਂ ਦਾ ਅਕਾਲੀ ਦਲ ਕੋਲ ਜਵਾਬ ਨਹੀਂ ਹੈ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਸਲਾ, ਬਰਗਾੜੀ ਕਾਂਡ, ਕੋਟਕਪੂਰਾ ਕਾਂਡ, ਬਾਬਾ ਰਾਮ ਰਹੀਮ ਨੂੰ ਮਾਫੀ, ਬੜੇ ਮਸਲੇ ਨੇ ਯਾਰ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਬੇਅਦਬੀ, 328 ਸਰੂਪਾਂ ਦਾ ਗਾਇਬ ਹੋਣਾ, ਬੜੇ ਮਸਲੇ ਨੇ ਜਿਨ੍ਹਾਂ ਦੇ ਵਿੱਚ ਅਕਾਲੀ ਦਲ ਕੋਲ ਜਵਾਬ ਨਹੀਂ ਹੈ। ਪਿੰਡਾਂ ਦੇ ਵਿੱਚ ਅਕਾਲੀ ਦਲ ਜਿਹੜਾ ਉਹ ਓਨਾ ਅਗਰੈਸਿਵ ਜਾਂ ਓਨੇ ਤਰੀਕੇ ਨਾਲ ਅੱਗੇ ਨਹੀਂ ਜਾ ਸਕਦਾ ਜਿੰਨਾ ਅਕਾਲੀ ਦਲ ਪਹਿਲਾਂ ਕਰਦਾ ਰਿਹਾ। ਪਹਿਲੀ ਲਾਈਨ ਹੈ। ਦੂਜਾ ਜੋ ਮੈਂ ਦੇਖਦਾ ਪਿਆ ਕਿ ਹੁਣ ਲੋਕ ਪਰਿਵਾਰਵਾਦ ਦੇ ਖਿਲਾਫ ਵੀ ਖੜੇ ਹੋ ਰਹੇ ਨੇ। ਉਹ ਕਹਿੰਦੇ ਯਾਰ ਇਹਨਾਂ ਨੇ ਰਜਿਸਟਰੀ ਥੋੜਾ ਕਰਾ ਲਈ ਪੰਜਾਬ ਦੀ, ਠੀਕ ਹੈ ਨਾ, ਪੰਜਾਬ ਦੀ ਰਜਿਸਟਰੀ ਥੋੜਾ ਕਰਾ ਲਈ ਹੈ ਕਿ ਸਾਰਿਆਂ ਨੂੰ ਇਹਨਾਂ ਨੂੰ ਵਿਰਾਸਤ ਇਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਦੇਈ ਜਾਈਏ। ਇਕੱਲੇ ਪੰਜਾਬ 'ਚ ਨਹੀਂ, ਦੇਸ਼ 'ਚ ਵੀ ਇਹੀ ਹਾਲਾਤ ਹੈ। ਲੋਕਾਂ ਨੇ ਕੋਈ ਹੁਣ ਰਾਹੁਲ ਗਾਂਧੀ ਦੀ ਅਸੈਪਟੈਂਸ ਇਸੇ ਕਰਕੇ ਘਟੀ ਹੋਈ ਹੈ ਕਿ ਉਹ ਕਹਿੰਦੇ ਯਾਰ ਠੀਕ ਹੈ, ਤੇਰੇ ਦਾਦੀ ਵੀ ਰਹੀ ਪ੍ਰਾਈਮ ਮਿਨਿਸਟਰ, ਤੇਰੇ ਫਾਦਰ ਸਾਹਿਬ ਵੀ ਰਹੇ, ਹੁਣ ਇਹਦਾ ਮਤਲਬ ਇਹ ਥੋੜਾ ਕਿ ਇੰਡੀਆ ਦੀ ਰਜਿਸਟਰੀ ਤੇਰੇ ਨਾਂ ਤੇ ਹੈ ਕਿ ਹੁਣ ਤੂੰ ਹੀ ਪ੍ਰਾਈਮ ਮਿਨਿਸਟਰ ਬਣੋਗੇ। ਸੋ ਅਸੈਪਟੈਂਸ ਘਟਦੀ ਹੈ ਨਵੀਂ ਜਨਰੇਸ਼ਨ 'ਚ ਖਾਸ ਕਰਕੇ। ਇੱਕ ਤਾਂ ਅਕਾਲੀ ਦਲ ਦਾ ਉਹ ਨੁਕਸਾਨ ਹੈ। ਪੰਥਕ ਮਸਲੇ ਮੈਂ ਤੁਹਾਨੂੰ ਦੱਸਤੇ ਆ। ਔਰ ਜਿਹੜਾ ਦੂਜਾ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਜਿਵੇਂ ਵੱਧ ਰਹੀ ਹੈ ਔਰ ਰਿਜ਼ਲਟਸ ਜਿਹੜੇ ਆ ਉਹ ਕਾਫੀ ਸ਼ੌਕਿੰਗ ਵੀ ਹੋ ਸਕਦੇ ਆ, ਕਿਉਂਕਿ ਪੰਜਾਬ ਦੇ 10 ਇਹੋ ਜਿਹੇ ਸ਼ਹਿਰ ਹੈ ਜਿਨ੍ਹਾਂ 'ਚ 40% ਹਿੰਦੂ ਹੈ ਔਰ ਕੋਸ਼ਿਸ਼ ਹੋ ਰਹੀ ਹੈ ਕਿ ਹਿੰਦੂ ਨੂੰ ਪੋਲਰਾਈਜ਼ ਕੀਤਾ ਜਾਵੇ। ਅਗਰ ਪੋਲਰਾਈਜੇਸ਼ਨ ਦੇ ਵਿੱਚ ਸਕਸੈਸ ਹੋ ਜਾਂਦੇ, ਮੰਨ ਲਓ ਅਨੰਦਪੁਰ ਸਾਹਿਬ ਸੀਟ ਹੈ, ਜਿੱਥੇ 57% ਹਿੰਦੂ ਹੈ, ਅਗਰ ਉੱਥੇ ਪੋਲਰਾਈਜੇਸ਼ਨ ਦਾ ਇਹਨਾਂ ਚੱਲ ਜਾਂਦੀ ਹੈ ਹਿੰਦੂ ਦੀ ਪੋਲਰਾਈਜੇਸ਼ਨ, ਤੇ ਅਰਾਊਂਡ ਅਗਰ 35% 36% ਵੀ ਵੋਟ ਲੈਂਦੇ ਆ, ਤੇ ਫਿਰ ਇਹ ਅਨੰਦਪੁਰ ਸਾਹਿਬ ਦੀ ਸੀਟ ਆਰਾਮ ਨਾਲ ਜਿੱਤ ਸਕਦੇ ਆ। ਸੋ ਇਦਾਂ ਹੀ ਲੁਧਿਆਣਾ, ਜੇ ਪੋਲਰਾਈਜੇਸ਼ਨ ਲੁਧਿਆਣੇ 'ਚ ਹੋ ਜਾਂਦੀ ਆ, ਅਰਬਨ ਏਰੀਆ ਦੀ ਵੋਟ ਹੀ ਲੁਧਿਆਣੇ ਦੀ ਬਹੁਤ ਆ, ਔਰ ਅਰਬਨ ਏਰੀਆ 'ਚ ਅਗਰ ਪੋਲਰਾਈਜ਼ ਹੋ ਜਾਂਦੇ ਆ ਤੇ ਰਵਨੀਤ ਬਿੱਟੂ ਆਪਣੇ ਵੀ ਨਾਲ ਵੀ ਲੈ ਜਾਂਦਾ ਤੇ ਕੁਝ ਨਾ ਕੁਝ ਉਹਦੇ ਅੱਛੇ ਰਿਜ਼ਲਟ ਉਹਨਾਂ ਨੂੰ ਮਿਲ ਸਕਦੇ ਬੀਜੇਪੀ ਨੂੰ। ਸੋ ਕੰਢੀ ਏਰੀਆ ਦੇ ਵਿੱਚ ਜਿਹੜੀ ਗੁਰਦਾਸਪੁਰ ਵਾਲੀ ਸੀਟ ਹੈ, ਪਠਾਨਕੋਟ ਜਿਹਦੇ 'ਚ ਪੈਂਦਾ ਭੋਆ, ਸੁਜਾਨਪੁਰ, ਜਾਂ ਹੁਸ਼ਿਆਰਪੁਰ ਵਾਲੀ ਸੀਟ ਹੈ ਜਿਹੜੀ ਹਿਮਾਚਲ ਦੇ ਨਾਲ ਨਾਲ ਲੱਗਦੀ ਹੈ, ਮੁਕੇਰੀਆ, ਦਸੂਆ, ਟਾਂਡਾ, ਤਲਵਾੜਾ, ਫਗਵਾੜਾ, ਇੱਥੇ ਬੀਜੇਪੀ ਆਲਰੇਡੀ ਸਟਰੋਂਗ ਹੈਗੀ ਹੈ। ਸੋ ਡਿਪੈਂਡਸ ਅਪੋਨ ਕਿ ਬੀਜੇਪੀ ਪੰਜਾਬ ਦੇ ਵਿੱਚ, ਕਿਉਂਕਿ ਇੱਥੇ ਲਾਸਟ ਫੇਸ 'ਚ ਇਲੈਕਸ਼ਨ ਹੈ, ਤਾਕਤ ਪੂਰੀ ਲਾਏਗੀ ਆ ਕੇ। ਔਰ ਦੂਸਰੀ ਜਿਹੜੀ ਗੱਲ ਆ, ਮੰਨ ਲਓ ਹੁਣ ਜਲੰਧਰ ਦੀ ਸੀਟ ਹੈ, 54% ਵੋਟਰ ਅਰਬਨਾਈਜ਼ ਹੈ। ਅਰਬਨਾਈਜ਼ ਕਹਿਣ ਦਾ ਮਤਲਬ ਹੈ ਨਕੋਦਰ ਦਾ ਕਸਬਾ ਦੀ ਵੋਟ ਹੈਗੀ ਹੈ, ਨੂਰ ਮਹਿਲ ਦੇ ਕਸਬੇ ਦੀ ਵੋਟ ਹੈ, ਆਦਮਪੁਰ ਦੇ ਕਸਬੇ ਦੀ ਵੋਟ ਹੈ ਜਿੱਥੇ ਉਹਨਾਂ ਦਾ ਬਾਜ਼ਾਰ ਹੈ, 54% ਵੋਟ ਹੈ। ਬੀਜੇਪੀ ਕਿੰਨਾ ਕੁ ਪੋਲਰਾਈਜ਼ ਕਰ ਹੁੰਦੀ ਆ, ਅਰਬਨ ਨੂੰ ਕਿੰਨਾ ਕੁ ਪੋਲਰਾਈਜ਼ ਕਰਾਉਂਦੀ ਆ, ਡਿਪੈਂਡ ਉੱਤੇ ਹੋਏਗਾ। But BJP the vote percentage Punjab 'ਚ ਇਸ ਵਾਰ ਜ਼ਰੂਰ ਵਧੇਗਾ, ਕਿਉਂਕਿ ਅਕਾਲੀ ਦਲ ਦਾ ਵੋਟ ਪਰਸੈਂਟੇਜ ਇੱਕ ਓਨਾ ਨਹੀਂ ਸਕਸੈਸਫੁਲ ਹੋ ਰਿਹਾ ਜਿੰਨਾ ਉਹਨੂੰ ਰਿਜ਼ਲਟ ਹੈਗੇ ਆ। ਔਰ ਥਰਡ ਜਿਹੜਾ ਕਾਂਗਰਸ ਦਾ ਇਨਡਿਸਪਲਿਨ, ਇਹਦਾ ਵੀ ਕਾਂਗਰਸ ਨੂੰ ਨੁਕਸਾਨ ਹੈ, ਬਟ ਫਿਰ ਵੀ ਕਾਂਗਰਸ ਕਈ ਸੀਟਾਂ ਦੇ ਉੱਤੇ ਸੇਫ ਹੋ ਸਕਦੀ ਹੈ, ਜਿਵੇਂ ਉਹਨਾਂ ਦੀਆਂ ਕੈਡਰ ਵੋਟ ਬਹੁਤ ਹੈ ਕਾਂਗਰਸ ਦਾ ਪੰਜਾਬ ਦੇ ਵਿੱਚ। ਭਾਵੇਂ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ, ਅੱਤਵਾਦ ਦੇ ਕਾਲੇ ਦੌਰ ਤੋਂ ਬਾਅਦ ਕਾਂਗਰਸ ਦਾ ਜਿਹੜਾ ਇੱਕ ਮਜ਼ਬੂਤ ਕੈਡਰ ਹੈ ਨਾ, ਉਹ ਕੈਡਰ ਹੈਗਾ। ਸੋ ਡਿਪੈਂਡ ਕਰਦਾ ਬਈ ਅਗਰੈਸ਼ਨ ਔਰ ਪੰਜਾਬ ਦੇ ਵਿੱਚ ਮੁੱਦੇ ਕਿੰਨੇ ਕੁ ਹਾਵੀ ਹੁੰਦੇ ਆ ਤੇ ਲੜਾਈ ਕਿੰਨੀ ਕੁ ਵੱਧਦੀ ਹੈ ਤੇ ਕੇਂਦਰ ਸਰਕਾਰ ਪੰਜਾਬ ਦੇ ਵਿੱਚ ਕਿੰਨੀ ਕੁ ਤਾਕਤ ਲਗਾਉਂਦੀ ਹੈ।
ਬਿਲਕੁਲ, ਇਹ ਸਾਰੇ ਮੁੱਦੇ ਤਾਂ ਜ਼ਰੂਰ ਹੈਗੇ ਨੇ, ਪਰ ਚੋਣਾਂ ਕੀ ਕਹਿੰਦੀਆਂ ਨੇ, ਉਹਨਾਂ ਤੋਂ ਪਹਿਲਾਂ ਕੀ ਹਾਲਾਤ ਬਣਦੇ ਨੇ ਔਰ ਜਿੱਤ ਕਿਹਨੂੰ ਮਿਲਦੀ ਹੈ, ਕਿਹੜੀ ਪਾਰਟੀ ਜ਼ਿਆਦਾ ਸੀਟਾਂ ਜਿੱਤਦੀ ਹੈ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.